ਹਾਂਜੀ ਦੋਸਤੋ, ਸਵਾਗਤ ਹੈ ਜੀ ਸੋਸ਼ਲ ਮੀਡੀਆ ਪਲੇਟਫਾਰਮ ਨਾਲ ਜੁੜੇ ਸਾਰੇ ਹੀ ਸਰੋਤਿਆਂ ਦਾ। ਦੋਸਤੋ, ਇਹ ਵੀਡੀਓ ਉਹਨਾਂ ਕੈਂਡੀਡੇਟਸ ਵਾਸਤੇ ਆ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਦਾ ਕਿਸੇ ਵੀ ਤਰੀਕੇ ਦਾ ਕੇਸ ਕਿਸੇ ਵੀ ਮੁਲਕ ਨਾਲ ਸੰਬੰਧਿਤ ਅਪਲਾਈ ਕਰਨ ਬਾਰੇ ਸੋਚ ਰਹੇ ਹੋ। ਇਸ ਵੀਡੀਓ ਨੂੰ ਸੁਣ ਲਓ, ਸ਼ੇਅਰ ਕਰ ਦਿਓ ਆਪਦੇ ਛੋਟੇ ਵੱਡਿਆਂ ਨਾਲ, ਸਭ ਨਾਲ। ਇਹ ਵੀਡੀਓ ਤਾਂ ਮੈਂ ਬਣਾ ਰਿਹਾ ਕਿਉਂਕਿ ਪਿਛਲੇ ਦਿਨਾਂ ਦੌਰਾਨ ਨਾ ਜਦੋਂ ਜਦੋਂ ਵੀ ਆਪਾਂ ਨੂੰ ਇੰਟਰਨੈਟ, ਸੋਸ਼ਲ ਮੀਡੀਆ ਐਕਸਪਲੋਰ ਕਰਨ ਦਾ ਮੌਕਾ ਮਿਲਦਾ ਤਾਂ immigration ਨਾਲ ਸੰਬੰਧਿਤ ਆ, ਇੰਸਟਾਗ੍ਰਾਮ ਵੀ immigration ਵਾਲਾ ਹੀ ਆ, ਸੋ ਐਲਗੋਰਿਦਮ ਉਹੋ ਜਿਹੀਆਂ ਵੀਡੀਓਜ਼ ਹੀ ਤੁਹਾਡੇ ਮੂਹਰੇ ਲੈ ਕੇ ਆਉਂਦਾ। ਤਾਂ ਮੈਂ ਦੇਖ ਰਿਹਾ ਕਿ ਬੜਾ ਹੀ ਵੱਡੇ ਪੱਧਰ ਦੇ ਉੱਤੇ ਨਾ ਇੱਕ ਡਿਸਟਰਬੈਂਸ ਹੀ ਸ਼ੁਰੂ ਹੋਈ ਹੋਈ ਆ। ਹਰ ਰੋਜ਼ ਜਦੋਂ ਦੇ ਖਾਸ ਕਰਕੇ ਕੰਮ ਰੁਝਾਨ ਥੋੜਾ ਜਿਹਾ ਘਟਿਆ ਲੋਕਾਂ ਦਾ, ਉਸ ਤੋਂ ਬਾਅਦ ਕੰਪਨੀਆਂ ਦਾ ਭੱਜ ਜਾਣਾ, Offices ਬੰਦ ਹੋ ਜਾਣੇ ਜਾਂ ਲੋਕਾਂ ਦਾ ਰੌਲਾ ਜਿਹੜਾ ਪੈ ਰਿਹਾ, ਵੈਸੇ ਤਾਂ ਹਮੇਸ਼ਾ ਤੋਂ ਹੀ ਚੱਲਦਾ ਆ ਰਿਹਾ। ਜੇ ਪੱਚੀ ਸਾਲ ਤੋਂ immigration ਚੱਲ ਰਹੀ ਹੈ ਤਾਂ ਪੱਚੀ ਸਾਲ ਤੋਂ ਹੀ ਲੋਕਾਂ ਨਾਲ ਧੋਖੇ ਹੋ ਰਹੇ ਆ, ਪੱਚੀ ਸਾਲ ਤੋਂ ਹੀ ਗਲਤ ਤਰੀਕੇ ਨਾਲ ਏਜੰਟਸ ਬਾਹਰ ਭੇਜ ਰਹੇ ਆ ਲੋਕਾਂ ਨੂੰ, ਪੈਸੇ ਠੱਗੇ ਜਾ ਰਹੇ ਆ ਲੋਕਾਂ ਦੇ। ਪਰ ਆਹ ਦਿਨਾਂ ਦੇ ਵਿੱਚ ਹੁਣ ਸੋਸ਼ਲ ਮੀਡੀਆ ਜ਼ਿਆਦਾ ਹੋਣ ਕਰਕੇ ਤਾਂ ਸਾਡੇ ਕੋਲੇ ਹਰ ਖਬਰ ਪਹੁੰਚ ਜਾਂਦੀ ਹੈ ਘਰੇ ਬੈਠਿਆਂ ਕੋਲੇ। ਤਾਂ ਮੈਂ ਜਦੋਂ ਉਸ ਖਬਰ ਨੂੰ ਆਪਾਂ ਸੁਣਦੇ ਆ ਜਾਂ ਉਸ ਵੀਡੀਓ ਨੂੰ ਧਿਆਨ ਨਾਲ ਸੁਣਦੇ ਆ ਤਾਂ ਉਹਦੇ ਵਿੱਚੋਂ ਮੈਂ ਦੇਖਿਆ ਕਿ ਧੋਖਾ ਕਿੰਨਾ ਲੋਕਾਂ ਨਾਲ ਹੋ ਰਿਹਾ ਤੇ ਕਿਵੇਂ ਕੀਤਾ ਜਾ ਰਿਹਾ। ਦੋ ਹੀ ਮੁੱਖ ਗੱਲਾਂ ਨੇ ਧਿਆਨ ਰੱਖਣ ਵਾਲੀਆਂ ਜਿਹਦੇ ਵਿੱਚ ਤੁਸੀਂ ਆਪਦੇ ਧੋਖੇ 'ਚ ਬਚ ਜਾਓਗੇ, ਕਿਉਂਕਿ ਵੱਡੀ ਅਮਾਉਂਟ ਜਿਹੜੀ ਇਨਵੋਲਵ ਆ ਨਾ ਦੋਸਤੋ, ਉਹ ਸਟੱਡੀ ਪਰਮਿਟ 'ਚ ਇਨਵੋਲਵ ਆ, ਕਿਉਂਕਿ ਤੁਹਾਡੀ Tuition Fee ਜਾਣੀ ਆ ਜੇ ਤੁਸੀਂ canada ਦਾ ਅਪਲਾਈ ਕਰਦੇ ਹੋ, ਜੀ ਆਈ ਸੀ ਜਾਣਾ। ਬਾਕੀ ਸਾਰੇ ਚਿੰਦੀ ਚੋਰਾਂ ਵਾਲੀ ਕੰਮ ਆ ਵੀ ਕਿਸੇ ਨੇ ਕਿਸੇ ਦੀ ਐਮਬੈਸੀ ਫੀਸ ਖਾ ਲਈ, ਕਿਸੇ ਨੇ ਫੰਡ ਦੇ ਲਈ ਡੇਢ ਲੱਖ ਸਵਾ ਲੱਖ ਲੈ ਲਿਆ, ਉਹ ਪੈਸੇ ਖਾ ਗਿਆ, ਚਲੋ ਉਹ ਰੌਲਾ ਨਿਬੜ ਵੀ ਛੇਤੀ ਜਾਂਦਾ ਹੁੰਦਾ ਤੇ ਉਹ ਕਈ ਵਾਰੀ ਲੋਕ ਇਗਨੋਰ ਵੀ ਕਰ ਦਿੰਦੇ ਆ। ਪਰ ਜਦੋਂ ਇਨਵੋਲਵ Tuition Fee ਹੋ ਜਾਂਦੀ ਆ, ਅੱਠ ਦਸ ਲੱਖ ਰੁਪਏ ਇਨਵੋਲਵ ਹੋ ਜਾਂਦਾ, ਉਦੋਂ ਲੋਕਾਂ ਲਈ ਵੀ ਜਿਹਨੇ ਅਰੇਂਜ ਕੀਤਾ ਹੁੰਦਾ ਪੈਸਾ ਉਹਦੇ ਲਈ ਵੀ ਛੱਡਣਾ ਔਖਾ, ਤੇ ਏਜੰਟ ਵੀ ਉਦੋਂ ਫਿਰ ਵੱਡੇ ਪੱਧਰ ਦੇ ਉੱਤੇ ਫਸ ਜਾਂਦਾ, ਘਿਰ ਜਾਂਦਾ ਇਹਨਾਂ ਚੀਜ਼ਾਂ ਦੇ ਵਿੱਚ, ਕਿਉਂਕਿ ਪੈਸਾ ਵੱਡੇ ਪੱਧਰ ਤੇ ਇਨਵੋਲਵ ਹੋ ਜਾਂਦਾ। ਸਾਡੀਆਂ ਸੁੱਖ ਸਹੂਲਤਾਂ ਅਸੀਂ ਉਹ ਜਿਹੀਆਂ ਬਣਾ ਲੈਂਦੇ ਹਾਂ, ਕਿਉਂਕਿ ਪਿਛਲਾ ਜਿਹੜਾ ਸਮਾਂ ਲੰਘ ਕੇ ਗਿਆ ਦਸ ਸਾਲ, ਉਹਦੇ ਵਿੱਚ ਅਸੀਂ ਚੰਮ ਦੀਆਂ ਚਲਾਈਆਂ ਸਾਰੇ ਏਜੰਟਸ ਨੇ। ਛੁੱਟੀਆਂ ਮਨਾਉਣ ਵੀ ਅਸੀਂ ਬੈਂਕਾਕ ਸਿੰਗਾਪੁਰ ਜਾਣ ਲੱਗੇ ਸੀ, ਸਾਡੀ ਹਵਾ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ। ਹੁਣ ਅਸੀਂ ਉਹ ਸੇਮ ਚੀਜ਼ਾਂ ਹੀ ਭਾਲਦੇ ਹਾਂ, ਖਰਚੇ ਉਨੇ ਹੀ ਆ, ਇਨਕਮ ਘਟੀ ਹੋਈ ਆ, ਤੇ ਹੁਣ ਫਿਰ ਉਹ ਜਿਹੜੇ ਚੰਗੇ ਭਲੇ ਕੰਮ ਕਰਨ ਵਾਲੇ ਏਜੰਟ ਵੀ ਠੱਗੀਆਂ ਠੋਰੀਆਂ ਤੇ ਉਤਰ ਆਏ। ਪਰ ਉਹ ਤੋਂ ਬਚਣ ਦਾ ਤਰੀਕਾ ਕੀ ਆ? ਕਿਉਂਕਿ ਜੇ ਆਪਾਂ ਇਹ ਕਹਿ ਦਈਏ ਵੀ ਗਲਤ ਲੋਕ ਖਤਮ ਹੋ ਜਾਣਗੇ, ਇਹ ਤਾਂ ਨਹੀਂ ਹੋ ਸਕਦਾ। ਸਾਨੂੰ ਆਪਦੇ ਆਪ ਨੂੰ ਬਚਾ ਕੇ ਚੱਲਣਾ ਪੈਣਾ। ਦੋ ਗੱਲਾਂ ਦਾ ਹੀ ਧਿਆਨ ਰੱਖਣਾ ਦੋਸਤੋ ਤੁਸੀਂ, ਜਿਨ੍ਹਾਂ ਨੇ ਸਟੱਡੀ ਪਰਮਿਟ ਅਪਲਾਈ ਕਰਨਾ, ਕਦੇ ਵੀ ਏਜੰਟ ਨੂੰ ਫੀਸ ਉਹਦੇ ਅਕਾਊਂਟ 'ਚ ਟ੍ਰਾਂਸਫਰ ਨਹੀਂ ਕਰਨੀ, ਨਾ ਕੈਸ਼ ਕਢਾ ਕੇ ਦੇਣੀ ਆ। ਇਹ ਗੱਲ ਆਪਦੇ ਪੱਲੇ ਬੰਨ੍ਹ ਲਓ, ਕਿਉਂਕਿ ਜਿਹੜੀ ਫੀ ਆ, ਤੁਹਾਡੀ Tuition Fee ਆ, ਉਹਦੇ ਵਿੱਚ ਏਜੰਟ ਤੁਹਾਨੂੰ ਸਿਰਫ ਗਾਈਡ ਕਰ ਸਕਦਾ ਕਿ ਪੈਸਾ ਟ੍ਰਾਂਸਫਰ ਕਿਵੇਂ ਹੋਣਾ, ਕਿਉਂਕਿ ਤੁਹਾਡੇ ਅਕਾਊਂਟ 'ਚੋਂ ਡਾਇਰੈਕਟ ਕਾਲਜ ਜਾਂ ਯੂਨੀਵਰਸਿਟੀ ਦੇ ਅਕਾਊਂਟ 'ਚ ਪੈਸਾ ਜਾਣਾ। ਇਹਦੇ ਵਿੱਚ ਮੇਰਾ ਦੂਸਰੇ ਤੀਸਰੇ ਕਿਸੇ ਏਜੰਟ ਦਾ ਕੋਈ ਸੰਬੰਧ ਨਹੀਂ ਉਸ ਫੀਸ ਦੇ ਨਾਲ। ਜਦੋਂ ਤੁਹਾਡੇ ਤੋਂ ਏਜੰਟ ਉਹ ਫੀਸ ਆਪਦੇ ਅਕਾਊਂਟ 'ਚ ਮੰਗੂਗਾ ਜਾਂ ਤੁਹਾਡੇ ਤੋਂ ਕੈਸ਼ ਮੰਗੂਗਾ, ਤੁਸੀਂ ਸਮਝ ਲਓ ਤੁਹਾਡੇ ਨਾਲ ਕੋਈ ਵੱਡੀ ਪ੍ਰੋਬਲਮ ਕ੍ਰੀਏਟ ਕਰਨ ਲੱਗਿਆ ਤੁਹਾਡੇ ਕੇਸ ਦੇ ਨਾਲ। ਇਹ ਚੀਜ਼ਾਂ ਹੋਈਆਂ ਨੇ, ਅੱਸੀ ਪਚਾਸੀ ਪਰਸੈਂਟ ਕੇਸ ਇਹੀ ਵਿਕਟਮ ਨੇ ਜਿਨ੍ਹਾਂ ਨੇ ਫੀਸ, ਜਦੋਂ ਤੁਸੀਂ ਉਹਨਾਂ ਨਾਲ ਗੱਲ ਸੁਣੋਗੇ, ਜੀ ਅਸੀਂ ਪੈਸੇ ਟ੍ਰਾਂਸਫਰ ਕੀਤੇ ਸੀ ਇਹਦੇ ਅਕਾਊਂਟ ਦੇ ਵਿੱਚ, ਮੈਡਮ ਨੇ ਸਾਡੇ ਤੋਂ ਪੈਸੇ ਟ੍ਰਾਂਸਫਰ ਕਰਾ ਲਏ ਜੀ, ਸਾਡੇ ਤੋਂ ਸਰ ਨੇ ਪੈਸੇ ਟ੍ਰਾਂਸਫਰ ਕਰਾ ਲਏ ਜੀ, ਅਸੀਂ ਇਹਨੂੰ ਕੈਸ਼ ਦੇ ਕੇ ਆਏ ਜੀ, ਉਹਨੇ ਸਾਨੂੰ ਚੈੱਕ ਦਿੱਤੇ ਆ ਜੀ, ਸਾਨੂੰ ਉਹਨੇ ਪੈਸੇ ਦੀ ਰਿਸੀਵਿੰਗ ਦਿੱਤੀ ਆ। ਮੈਂ ਤੁਹਾਡੇ ਤੋਂ ਸਵਾਲ ਪੁੱਛਣਾ ਚਾਹੁੰਦਾ ਦੋਸਤੋ, ਜਿਹੜਾ ਬੱਚਾ Study Visa ਅਪਲਾਈ ਕਰ ਰਿਹਾ, ਉਹ ਪੜ੍ਹਿਆ ਲਿਖਿਆ, it means ਉਹ ਪੜ੍ਹਨ ਹੀ ਚੱਲਿਆ, ਪੜ੍ਹਿਆ ਲਿਖਿਆ, ielts ਵੀ ਕੀਤਾ ਹੋਊਗਾ, ਪੀਟੀਈ ਕੀਤੀ ਹੋਊਗੀ। ਇੰਨੀ ਕੁ ਤਾਂ ਅਸੀਂ ਆਪਦੀ ਅਕਲ ਵਰਤ ਸਕਦੇ ਹਾਂ ਨਾ ਕਿ ਅਸੀਂ ਤਰੀਕਾ ਤਾਂ ਦੇਖ ਸਕਦੇ ਹਾਂ ਨਾ ਕਿ ਸਟੂਡੈਂਟ ਪਰਮਿਟ ਨੂੰ ਕੇਸ ਅਪਲਾਈ ਕਰਨ ਸਮੇਂ ਸੀਆਈਸੀ ਜਾਂ ਕਿਸੇ ਵੀ ਕੰਟਰੀ ਦੀ ਹਾਈ ਕਮਿਸ਼ਨ ਦੇ ਰੂਲਸ ਕੀ ਕਹਿੰਦੇ ਨੇ ਜਾਂ ਆਰਬੀਆਈ ਦੇ ਰੂਲਸ ਕੀ ਨੇ। ਕੀ ਤੁਹਾਡੇ ਬਿਹਾਫ ਤੇ ਕੋਈ ਥਰਡ ਪਾਰਟੀ ਤੁਹਾਡਾ ਪੈਸਾ ਆਪਦੇ ਅਕਾਊਂਟ 'ਚ ਪਾ ਕੇ ਤੁਹਾਡੇ ਅਕਾਊਂਟ 'ਚ ਟ੍ਰਾਂਸਫਰ, ਤੁਹਾਡੇ ਸਟੂਡੈਂਟ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਸਕਦੇ? ਨਹੀਂ ਕਰ ਸਕਦੇ। ਆਰਬੀਆਈ ਦੀ ਰੂਲਿੰਗ ਆ ਇਹ ਕਿ ਤੁਹਾਡਾ ਪੈਸਾ ਜਦੋਂ ਡਾਲਰਾਂ 'ਚ ਕਨਵਰਟ ਹੋ ਕੇ ਬਾਹਰ ਜਾਣਾ ਆ, ਇੰਡੀਆ ਤੋਂ ਬਾਹਰ ਜਾਣਾ, ਤਾਂ ਤੁਸੀਂ ਉਹਦਾ ਪ੍ਰੋਪਰ ਰੀਜ਼ਨ ਦੱਸੋਗੇ ਕਿਉਂ ਚੱਲਿਆ, ਕੌਣ ਭੇਜ ਰਿਹਾ। ਜਾਂ ਤਾਂ ਤੁਸੀਂ ਉਹ ਖੁਦ ਆਪਦੇ ਅਕਾਊਂਟ 'ਚੋਂ ਭੇਜ ਸਕਦੇ ਹੋ ਜਾਂ ਤੁਹਾਡਾ ਫਸਟ ਬਲੱਡ ਰਿਲੇਸ਼ਨ ਭੇਜ ਸਕਦਾ, ਫਾਦਰ, ਮਦਰ, ਅੰਕਲ, ਆਂਟੀ, ਨਾਨਾ ਨਾਨੀ, ਦਾਦਾ ਦਾਦੀ, ਹੋਰ ਕੋਈ ਬੰਦਾ ਨਹੀਂ ਭੇਜ ਸਕਦਾ ਤੁਹਾਡਾ ਪੈਸਾ। ਜਦੋਂ ਤੁਹਾਡੇ ਤੋਂ ਕੈਸ਼ ਪੈਸਾ ਜਾਂ ਆਪਦੇ ਅਕਾਊਂਟ ਦੇ ਵਿੱਚ ਕੋਈ ਏਜੰਟ ਪੈਸਾ ਟ੍ਰਾਂਸਫਰ ਕਰਨ ਦੀ ਗੱਲ ਕਰੂਗਾ ਤਾਂ ਤੁਹਾਡੇ ਨਾਲ ਧੋਖਾ ਹੋਣਾ ਨੜਿਨਵੇਂ ਪਰਸੈਂਟ ਸ਼ੋਰ ਹੋ ਗਿਆ। ਦੂਸਰੀ ਸਭ ਤੋਂ ਇੰਪੋਰਟੈਂਟ ਗੱਲ, ਜੋ ਪਿਛਲੇ ਦਿਨਾਂ ਦੌਰਾਨ ਅਸੀਂ ਇਹ ਚੀਜ਼ ਫੇਸ ਕੀਤੀ ਆ, ਮੇਰੇ ਇੰਡੀਆ ਆਫਿਸ ਨੇ, ਸਾਡੇ ਕੋਲੇ ਰੈਗੂਲਰ ਕਲਾਇੰਟ ਆ ਰਹੇ ਨੇ ਜਿਹੜੇ ਸਾਨੂੰ ਇਹ ਕਹਿੰਦੇ ਨੇ ਸਾਡੇ ਜੀ ਡਾਕੂਮੈਂਟ ਫਸੇ ਹੋਏ ਨੇ ਓਰੀਜਨਲ, ਅਸੀਂ canada ਦਾ ਕੇਸ ਅਪਲਾਈ ਕਰਨਾ ਸੀ, ਅਸੀਂ ਪੈਕੇਜ ਕੀਤਾ ਸੀ, ਪੈਕੇਜ ਦੌਰਾਨ ਸਾਡੇ ਤੋਂ ਸਾਡੇ ਡਾਕੂਮੈਂਟ ਉਹਨੇ ਰੱਖ ਲਏ, ਹੁਣ ਸਾਨੂੰ ਡਾਕੂਮੈਂਟ ਨਹੀਂ ਦਿੰਦਾ। ਮਤਲਬ ਮੱਥੇ ਤੇ ਹੱਥ ਮਾਰੀਦਾ, ਹੈਰਾਨੀ ਹੁੰਦੀ ਹੈ ਯਾਰ, ਠੀਕ ਆ ਏਜੰਟ ਗਲਤ ਨੇ, ਇਹਨਾਂ ਦੇ ਛਿੱਤਰ ਸੌ ਮਾਰ ਕੇ ਇੱਕ ਗਿਣਨਾ ਚਾਹੀਦਾ, ਪਰ ਤੁਹਾਨੂੰ ਤਾਂ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਨਾ ਵੀ ਤੁਹਾਡਾ ਓਰੀਜਨਲ ਡਾਕੂਮੈਂਟ, ਮੈਂ ਜਦੋਂ ਤੁਹਾਡਾ ਕੇਸ ਲਾਉਣਾ, ਮੈਂ ਤੁਹਾਡਾ ਓਰੀਜਨਲ ਡਾਕੂਮੈਂਟ ਕਿਉਂ ਰੱਖੂੰਗਾ, ਮੈਂ ਕਿਉਂ ਰਿਸਪੌਂਸਿਬਿਲਿਟੀ ਚੱਕੂੰਗਾ ਤੁਹਾਡੇ ਓਰੀਜਨਲ ਡਾਕੂਮੈਂਟਸ ਦੀ? ਮੈਨੂੰ ਚਾਹੀਦਾ ਹੀ ਨਹੀਂ ਤੁਹਾਡਾ ਓਰੀਜਨਲ ਡਾਕੂਮੈਂਟ, ਮੈਨੂੰ ਤਾਂ ਇੱਕ ਪ੍ਰੋਪਰਲੀ ਵੈਲ ਸਕੈਨਡ ਡਾਕੂਮੈਂਟ ਚਾਹੀਦੇ ਆ ਤੁਹਾਡੇ।
ਉਹ ਤੁਸੀਂ ਇੱਕ ਦਿਨ ਲੈ ਕੇ ਆਉਣੇ ਆ, ਸਾਰੇ ਡਾਕੂਮੈਂਟ ਸਕੈਨ ਕਰਦੇ ਆ। ਜੇ ਤੁਹਾਡੇ ਲੈ ਕੇ ਵੀ ਨਹੀਂ ਆਉਣੇ, ਤੁਸੀਂ ਉਹ ਆਪਦੇ ਕੋਲੋਂ ਬਾਹਰੋਂ ਸਕੈਨ ਕਰਾ ਕੇ ਉਹਦੀ ਪੀਡੀਐਫ ਆਪਦੇ ਕੋਲ ਈਮੇਲ ਕਰ ਲੈਣੀ ਆ, ਸੇਮ ਈਮੇਲ ਮੈਨੂੰ ਭੇਜ ਦੇਣੀ ਆ, ਮੈਂ ਉਹਦੇ ਵਿੱਚ ਡਾਕੂਮੈਂਟ ਅੱਗੇ ਹਾਈ ਕਮਿਸ਼ਨ ਨੂੰ ਭੇਜਣੇ ਆ। ਕਿਉਂ ਫਸੇ ਨੇ ਤੁਹਾਡੇ ਡਾਕੂਮੈਂਟ ਤੁਹਾਡੇ ਏਜੰਟ ਕੋਲੇ? ਕਿਉਂ ਤੁਸੀਂ ਦਿੱਤੇ? ਕਿਉਂਕਿ ਸਾਡੇ ਨਿੱਜੀ ਮਫਾਦ ਵੀ ਜੁੜ ਜਾਂਦੇ ਆ। ਸਾਨੂੰ ਕੋਈ ਬੰਦਾ ਮਾੜੀਆਂ ਜੀਆਂ ਵੀ, ਛੋਟੇ ਜਿਹੇ ਵੀ ਲਾਲਚ ਦੇ ਦਿੰਦਾ ਨਾ, ਅਸੀਂ ਆਪਦੇ ਬੱਚੇ ਤੇ ਤੀਹ ਪੈਂਤੀ ਲੱਖ ਉਹਦੀ ਪੜ੍ਹਾਈ ਤੇ ਖਰਚਣ ਲਈ ਤਿਆਰ ਆ, ਪਰ ਸਾਨੂੰ ਇੱਕ ਏਜੰਟ ਇਹ ਕਹਿ ਦੇਵੇ ਵੀ ਅਸੀਂ ਤੈਨੂੰ ਜੀ ਫੀਸਾਂ ਬਾਅਦ ਚੋਂ ਲੈ ਲਾਂਗੇ ਤੇਰੇ ਤੋਂ, ਅਸੀਂ ਇਹ ਨਹੀਂ ਦੇਖਦੇ ਵੀ ਬਾਅਦ ਚੋਂ ਕਿਵੇਂ ਲੈ ਲੂਗਾ ਇਹ, ਰੂਲ ਕਿੱਥੋਂ ਦੀ ਰੂਲਿੰਗ ਆ ਇਹ। High commission of Canada the system ਸਾਨੂੰ ਪੜ੍ਹਨਾ ਪਊਗਾ, ਕਾਲਜਸ ਯੂਨੀਵਰਸਿਟੀ ਦਾ ਸਿਸਟਮ ਸਾਨੂੰ ਪੜ੍ਹਨਾ ਪਊਗਾ। ਉਹ ਐਲਓਏ ਉਦੋਂ ਤੁਹਾਨੂੰ ਰਿਲੀਜ਼ ਕਰਦੇ ਨੇ ਜਿਹੜੇ ਗਵਰਨਮੈਂਟ ਫੰਡਡ ਕਾਲਜਸ ਨੇ, ਜਦੋਂ ਤੁਸੀਂ ਉਹਨਾਂ ਤੋਂ ਕੋਈ ਫੀਸ ਭੇਜ ਦਿੰਦੇ ਹੋ। ਉਸ ਤੋਂ ਬਾਅਦ ਲੈਟਰ ਆਫ ਐਕਸੈਪਟੈਂਸ ਆਉਂਦੀ ਹੈ ਤੁਹਾਡੀ। ਪਹਿਲਾਂ ਆਫਰ ਆਉਂਦੀ ਆ, ਆਫਰ ਦੇ ਵਿੱਚ ਪ੍ਰੋਪਰ ਅਕਾਊਂਟ ਮੈਂਸ਼ਨ ਕੀਤਾ ਹੁੰਦਾ, ਫੀਸ ਮੈਂਸ਼ਨ ਕੀਤੀ ਹੁੰਦੀ ਆ, ਸਾਰਾ ਕੁਝ, ਤੁਹਾਡਾ ਸਟੂਡੈਂਟ ਆਈਡੀ ਮੈਂਸ਼ਨ ਕੀਤਾ ਹੁੰਦਾ, ਫੋਨ ਨੰਬਰ, ਈਮੇਲ ਐਡਰੈਸ, ਜਿੱਥੋਂ ਤੁਸੀਂ ਵੈਰੀਫਾਈ ਕਰ ਸਕਦੇ ਹੋ ਕਾਲਜ ਯੂਨੀਵਰਸਿਟੀ ਨੂੰ ਕਾਲ ਕਰਕੇ ਵੀ ਕੀ ਇਹ ਆਫਰ ਲੈਟਰ ਓਰੀਜਨਲ ਆ। ਕੋਈ ਵੀ ਚੀਜ਼ ਓਹਲੇ ਵਾਲੀ ਨਹੀਂ। ਅਸੀਂ ਫਸਦੇ ਉਦੋਂ ਆ ਜਦੋਂ ਅਸੀਂ ਪਤਾ ਕੀ ਪਲਾਨ ਕਰਦੇ ਆ, ਘਰ ਦੇ ਕਹਿੰਦੇ ਆ ਦੱਸੀ ਨਾ ਕਿਸੇ ਨੂੰ ਕੇਸ ਲਾਉਣ ਲੱਗਿਆ, ਤੇਰੇ ਭੂਆ ਦੇ ਪੁੱਤ ਨੇ ਕਿਹੜਾ ਦੱਸਿਆ ਸੀ, ਤੇਰੇ ਮਾਸੀ ਦੀ ਕੁੜੀ ਨੇ ਕਿਹੜਾ ਦੱਸਿਆ ਸੀ, ਪਹੁੰਚ ਕੇ ਹੀ ਦੱਸਾਂਗੇ ਅਸੀਂ ਵੀ। ਪਰ ਇਹਦੇ 'ਚ ਅਸੀਂ ਨੁਕਸਾਨ ਉਠਾ ਲੈਂਦੇ ਆ। ਆਪਦੇ ਆਪ ਨੂੰ ਅਵੇਅਰ ਕਰੋ। ਦੋ ਤਿੰਨ ਗੱਲਾਂ ਹੀ ਅਵੇਅਰ ਹੋਣ ਵਾਲੀਆਂ ਨੇ। ਫੀਸ ਕਦੇ ਨਹੀਂ ਤੁਸੀਂ ਕੈਸ਼ ਦੇ ਰੂਪ ਦੇ ਵਿੱਚ ਜਾਂ ਏਜੰਟ ਦੇ ਅਕਾਊਂਟ ਦੇ ਵਿੱਚ ਦੇਣੀ। ਓਰੀਜਨਲ ਡਾਕੂਮੈਂਟ ਕਦੇ ਨਹੀਂ ਸਬਮਿਟ ਕਰਾਉਣਾ, ਸਿਰਫ ਪਾਸਪੋਰਟ ਓਰੀਜਨਲ ਸਬਮਿਟ ਕਰਾਉਣਾ, ਉਹ ਉਦੋਂ ਜਦੋਂ ਤੁਹਾਡੀ ਪੀਪੀਆਰ ਆਊਗੀ, ਉਹ ਵੀ ਉਸ ਵਾਸਤੇ ਵੀ ਜੇ ਤੁਸੀਂ ਚਾਹੁੰਦੇ ਹੋ ਤੁਹਾਡਾ ਏਜੰਟ ਆਪਦੀ ਰਿਸਪੌਂਸਿਬਿਲਿਟੀ ਤੇ ਉਹਨੂੰ ਹਾਈ ਕਮਿਸ਼ਨ ਜਮ੍ਹਾਂ ਕਰਾ ਦੇ। ਜੇ ਤੁਸੀਂ ਉਹ ਆਪ ਭੇਜਣਾ ਚਾਹੁੰਦੇ ਹੋ, ਤੁਸੀਂ ਆਪ ਵੀ ਭੇਜ ਸਕਦੇ ਹੋ। ਬਲੂ ਡਾਰਟ ਨੇ ਚੱਕਣਾ ਹੁੰਦਾ ਉਹ। ਉਹ ਕੋਈ ਐਡਾ ਵੱਡਾ ਕੋਈ ਰਾਕਟ ਸਾਇੰਸ ਨਹੀਂ ਹੈ ਵੀ ਉਹ ਸਮਝ ਨਹੀਂ ਆ ਸਕਦੀ। ਪਰ ਅਸੀਂ ਬਾਰ-ਬਾਰ ਬਾਰ-ਬਾਰ ਉਹੀ ਗਲਤੀਆਂ ਰਿਪੀਟ ਕਰ ਰਹੇ ਹਾਂ। ਜਿੱਥੇ ਇੱਕ ਜਗ੍ਹਾ ਤੇ ਜਿਹੜੇ ਪਿੰਡ ਇੱਕ ਸੋਸ਼ਲ ਵਰਕਰ ਦੇ ਘਰੇ ਪੰਚਾਇਤ ਲੱਗਦੀ ਆ immigration ਏਜੰਟਸ ਦੇ ਉਲਟ, ਜਿੱਥੇ ਜਾ ਕੇ ਤੁਸੀਂ ਸ਼ਿਕਾਇਤਾਂ ਲੈ ਕੇ ਜਾਂਦੇ ਹੋ, ਉਹ ਤੁਸੀਂ ਸ਼ਿਕਾਇਤਾਂ ਸੁਣਿਓ। ਮੈਂ ਬਹੁਤ ਧਿਆਨ ਨਾਲ ਸੁਣਦਾ ਹਾਂ, ਬੜਾ ਵਧੀਆ ਕੰਮ ਕਰ ਰਿਹਾ ਮੁੰਡਾ, ਤੇ ਤੁਸੀਂ ਉਹਨੂੰ ਸੁਣਿਓ ਧਿਆਨ ਦੇ ਨਾਲ। ਉਹਦੇ ਕੋਲੇ ਪਚਾਨਵੇਂ ਪਰਸੈਂਟ ਸ਼ਿਕਾਇਤਾਂ ਇਹ ਆ, ਸਾਡੇ ਤੋਂ ਜੀ ਇਹ ਪੈਸੇ ਕੈਸ਼ ਲੈ ਗਿਆ, ਅਸੀਂ ਇਹਦੇ ਅਕਾਊਂਟ 'ਚ ਟ੍ਰਾਂਸਫਰ ਕੀਤੇ, ਸਾਡੇ ਤੋਂ ਜੀ ਇਹ ਕੈਸ਼ ਲੈ ਗਿਆ, ਅਸੀਂ ਇਹਦੇ ਅਕਾਊਂਟ 'ਚ ਟ੍ਰਾਂਸਫਰ ਕੀਤੇ। ਕਿਉਂ ਕੀਤੇ ਤੁਸੀਂ? ਰਿਕੁਆਇਰਮੈਂਟ ਹੀ ਹੈ ਨਹੀਂ। ਜੇ ਅਸੀਂ ਇਹ ਗਲਤੀ ਕਰ ਰਹੇ ਹਾਂ, ਚਲੋ ਇੱਕ ਨੇ ਕਰ ਲਈ, ਦੋਵਾਂ ਨੇ ਕਰ ਲਈ, ਪਰ ਅਸੀਂ ਸਿੱਖਣਾ ਵੀ ਜ਼ਰੂਰੀ ਨਹੀਂ ਸਮਝਦੇ। ਜਦੋਂ ਸਾਡੇ ਕੋਲੇ ਕੋਈ ਬੰਦਾ ਵੀਜ਼ੇ ਦੀ ਗੱਲ ਕਰ ਦਿੰਦਾ, ਸਾਨੂੰ ਸਿਰਫ ਜਹਾਜ਼ ਦਿਸਣ ਲੱਗ ਜਾਂਦਾ, ਸਾਨੂੰ ਉਦੋਂ ਸੀਐਨ ਟਾਵਰ ਦਿਸਣ ਲੱਗ ਜਾਂਦਾ, ਨਾਇਗਰਾ ਫਾਲ ਦਿਸਣ ਲੱਗ ਜਾਂਦਾ, ਅਸੀਂ ਤਾਂ ਅੰਨ੍ਹੇ ਹੋ ਜਾਂਦੇ ਹਾਂ। ਦੇਖੋ, ਹਾਲਾਤ ਬਦਲੇ ਨੇ ਬੜੇ, ਤੁਹਾਨੂੰ ਵੀ ਬਦਲਣਾ ਪਊਗਾ। ਜਿਹੜੇ ਕੰਮ ਕਰਨ ਵਾਲੇ ਨੇ ਉਹਨਾਂ ਨੂੰ ਵੀ ਬਦਲਣਾ ਪਊਗਾ, ਕੰਮ ਕਰਵਾਉਣ ਵਾਲਿਆਂ ਨੂੰ ਵੀ ਬਦਲਣਾ ਪਊਗਾ, ਸਾਰਿਆਂ ਨੂੰ ਹੀ ਕੰਮ ਸਿੱਖਣਾ ਪਊਗਾ। ਪਹਿਲਾਂ ਵਾਲੀ ਗੱਲ ਨਹੀਂ ਰਹਿ ਗਈ। ਪਹਿਲਾਂ ਚੱਲ ਗਈਆਂ, ਚੰਮ ਦੀਆਂ ਚਲਾ ਲਈਆਂ ਏਜੰਟਾਂ ਨੇ ਜਿਹੜੀਆਂ ਚਲਾਉਣੀਆਂ ਸੀ, ਹੁਣ ਨਹੀਂ ਉਹ ਚੱਲਣੀਆਂ। ਬਹੁਤ ਹੀ ਸੁਹਿਰਦਤਾ ਨਾਲ ਕੇਸ ਅਪਲਾਈ ਕਰਨੇ ਪੈਣਗੇ, ਬਹੁਤ ਹੀ ਰਿਸਪੌਂਸਿਬਲ ਬਿਹੇਵੀਅਰ ਰੱਖਣਾ ਪਊਗਾ ਦੋਨੇ ਪਾਰਟੀਆਂ ਨੂੰ, ਦੋਨੇ ਅਥਾਰਟੀਆਂ ਨੂੰ।
ਅਪਲਾਈ ਕਰਨ ਵੇਲੇ ਜਿਹੜਾ ਅਪਲਾਈ ਕਰਨ ਵਾਲਿਆ ਉਹਨੂੰ ਵੀ ਅਵੇਅਰ ਹੋਣਾ ਪਊਗਾ, ਜਿਹੜਾ ਕਰ ਰਿਹਾ ਉਹਨੂੰ ਵੀ ਕੰਮ ਸਿੱਖ ਕੇ ਕਰਨਾ ਪਊਗਾ। ਦੂਸਰੀ ਚੀਜ਼ ਇੰਪੋਰਟੈਂਟ ਏਜੰਟਸ ਵਾਸਤੇ, ਰੱਬ ਬਣਨਾ ਬੰਦ ਕਰੋ। ਏਜੰਟ ਆਪਾਂ ਆਪਾਂ ਏਜੰਟ ਹੀ ਬਣ ਜਾਈਏ। ਕੋਈ ਕਹਿੰਦਾ ਮੈਂ ਸੋਸ਼ਲ ਵਰਕ ਕਰਨ ਲਈ ਇਸ ਇੰਡਸਟਰੀ 'ਚ ਆਇਆ, ਕੋਈ ਕਹਿੰਦਾ ਮੈਂ ਤਾਂ ਪਤਾ ਨਹੀਂ ਹੈ ਹੀ ਰੱਬ ਆ, ਇਕੱਲਾ ਹੀ ਆ ਮੈਂ ਇਸ ਇੰਡਸਟਰੀ। ਯਾਰ ਇਹ ਕੋਈ ਇੱਕ ਸਭ ਬੇ ਘਟੀਆ ਗੱਲਾਂ ਨੇ। ਅਸੀਂ ਰੋਟੀ ਖਾਤਰ ਇਸ ਧੰਦੇ ਦੇ ਵਿੱਚ ਆਏ ਆ। ਹਰੇਕ ਬੰਦੇ ਨੂੰ ਪ੍ਰਸ਼ਾਦੇ ਚਾਹੀਦੇ, ਹਰੇਕ ਬੰਦੇ ਨੂੰ ਪੈਸੇ ਚਾਹੀਦੇ ਆ। ਦਫ਼ਤਰ, ਵੱਡੇ ਵੱਡੀਆਂ ਗੱਡੀਆਂ, ਵੱਡੇ ਵੱਡੇ ਘਰ, ਵੱਡੇ ਵੱਡੇ ਆਫਿਸ ਸਭ ਤਾਂ ਚੱਲਦੇ ਨੇ ਕਿਉਂਕਿ ਲੋਕ ਸਾਡੇ ਕੋਲੇ ਆਉਂਦੇ ਨੇ, ਅਸੀਂ ਉਹਨਾਂ ਤੋਂ ਪੈਸੇ ਕਮਾਉਂਦੇ ਆ। ਨਹੀਂ, ਇਹ ਅੱਜ ਤੁਸੀਂ ਹਾਲਾਤ ਦੇਖ ਹੀ ਸਕਦੇ ਹੋ ਨਾ, ਐਡਾਂ ਊਡਾਂ ਜੀਆਂ ਲਹਿ ਗਈਆਂ ਸਭ ਦੀਆਂ, ਸਭ ਖਤਮ ਹੋ ਰਿਹਾ ਦਿਨੋਂ ਦਿਨ। ਕਿਉਂ ਹੋ ਰਿਹਾ? ਕਿਉਂਕਿ ਉਹ ਕੰਮ ਨਹੀਂ ਰਹਿ ਗਿਆ। ਪਰ ਕੰਮ ਅੱਜ ਵੀ ਤੁਸੀਂ ਕਰ ਸਕਦੇ ਹੋ, ਤੁਹਾਡੇ ਕੋਲੇ ਅੱਜ ਵੀ ਕੰਮ ਆਊਗਾ ਜਦੋਂ ਤੁਸੀਂ ਕੰਮ ਵੱਲ ਫੋਕਸ ਕਰੋਗੇ, ਜਦੋਂ ਤੁਸੀਂ ਲੀਡਰ ਬਣਨ ਦੀ ਬਜਾਏ ਇੱਕ ਬਿਜ਼ਨਸ, ਚੰਗੇ ਬਿਜ਼ਨਸਮੈਨ, ਚੰਗੇ ਸਰਵਿਸ ਇੰਡਸਟਰੀ ਨੂੰ ਪ੍ਰਮੋਟ ਕਰੋਗੇ, ਚੰਗੇ ਸਰਵਿਸ ਨੋਰਮਸ ਨੂੰ ਪ੍ਰਮੋਟ ਕਰੋਗੇ, ਕੋਸ਼ਿਸ਼ ਕਰੋਗੇ। ਗਲਤੀਆਂ ਸੌ ਹੋ ਜਾਣੀਆਂ, ਇਹ ਨਹੀਂ ਹੈ ਮੇਰੇ ਤੋਂ ਨਹੀਂ ਹੁੰਦੀਆਂ ਜਾਂ ਚੰਗੀਆਂ ਕੰਪਨੀਆਂ ਤੋਂ ਗਲਤੀਆਂ ਨਹੀਂ ਹੁੰਦੀਆਂ, ਸਾਰੇ ਗਲਤੀਆਂ ਕਰਦੇ ਨੇ। ਕੰਮ ਕਰਦੇ ਹੋਏ ਸੌ ਤਰ੍ਹਾਂ ਦੀਆਂ ਗਲਤੀਆਂ ਹੋ ਸਕਦੀਆਂ, ਪਰ ਗਲਤੀ ਵਿੱਚ ਤੇ ਗੁਨਾਹ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਸੋ ਮੇਰੀ ਬੇਨਤੀ ਆ ਕੈਂਡੀਡੇਟਸ ਨੂੰ ਤੇ ਕੰਮ ਕਰਨ ਵਾਲਿਆਂ ਨੂੰ, ਪਹਿਲਾਂ ਵਾਲੇ ਹਾਲਾਤ ਨਹੀਂ ਰਹੇ, ਆਪਦੇ ਖਰਚੇ ਸੀਮਤ ਕਰੋ। ਜਦੋਂ ਤੁਸੀਂ ਖਰਚੇ ਸੀਮਤ ਕਰੋਗੇ ਨਾ, ਉਦੋਂ ਤੁਹਾਨੂੰ ਠੱਗੀ ਠੋਰੀ ਵੀ ਘੱਟ ਮਾਰਨੀ ਪਊਗੀ, ਕੋਈ ਪ੍ਰੋਬਲਮ ਨਹੀਂ। ਸਮਾਂ ਬਦਲਦਾ ਰਹਿੰਦਾ, ਪਹਿਲਾਂ ਅਸੀਂ ਖਰਚੇ ਬਥੇਰੇ ਕਰ ਲਏ, ਅੱਜ ਜੇ ਘੱਟ ਇਨਕਮ ਆ, ਘੱਟ ਕਰ ਲਓ ਖਰਚੇ, ਕਿੱਡੀ ਕੁ ਗੱਲ ਆ। ਪਰ ਛਕਣੇ ਦਾ ਪ੍ਰਸ਼ਾਦਾ ਹੀ ਆ ਦੋ, ਪ੍ਰਮਾਤਮਾ ਦੇਈ ਜਾਂਦਾ ਸਭ ਨੂੰ, ਐਡੀ ਨਹੀਂ ਕੋਈ ਗੱਲ ਹੈਗੀ। ਖਰਚੇ ਸੀਮਤ ਕਰ ਲਓ, ਪਰ ਉਹਦੇ ਨਾਲ ਫਿਰ ਤੁਸੀਂ ਠੱਗੀ ਠੋਰੀ ਮਾਰਨ ਤੋਂ ਬਚ ਜਾਓਗੇ। ਤੇ ਜਿਹੜੇ ਕੈਂਡੀਡੇਟਸ ਨੇ ਉਹ ਇਹ ਚੀਜ਼ ਨੂੰ ਧਿਆਨ ਦੇਣ, ਫੀਸ ਸਿੱਧੀ ਅਕਾਊਂਟ ਚੋਂ ਤੁਹਾਡੇ ਚੋਂ ਜਾਣੀ ਆ, ਜੀਆਈਸੀ ਸਿੱਧਾ ਤੁਹਾਡੇ ਅਕਾਊਂਟ ਚੋਂ ਜਾਣਾ, ਡਾਕੂਮੈਂਟ ਓਰੀਜਨਲ ਨਹੀਂ ਰਿਕੁਆਇਰਡ। ਕਦੇ ਵੀ ਕਿਸੇ ਕੰਪਨੀ ਨੂੰ ਆਪਦਾ ਓਰੀਜਨਲ ਡਾਕੂਮੈਂਟ ਜਮ੍ਹਾਂ ਨਹੀਂ ਕਰਵਾਉਣਾ। ਇਹ ਤਿੰਨ ਚੀਜ਼ਾਂ ਨੂੰ ਧਿਆਨ 'ਚ ਰੱਖ ਲਓ, ਤੁਹਾਡੇ ਨਾਲ ਧੋਖਾ ਨਹੀਂ ਹੋਊਗਾ। ਧੰਨਵਾਦ।